ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਕ ਨਾ ਸੀਗਾ ਜਿੱਦਾਂ ਨਾ ਮੈਂ ਬਹੁਤ ਡਿਪਰੈਸ਼ਨ 'ਚ, ਬਹੁਤ ਦੁੱਖਾਂ ਦੌਰਾਂ 'ਚ ਸੀਗੀ, ਸੈਕਿੰਡ ਮੈਰਿਜ ਸੀਗੀ ਤੇ ਮੈਨੂੰ ਸਾਲ ਹੋ ਗਿਆ ਸੀਗਾ ਹਨਾ ਵੀ ਮੈਂ ਆਪਣੇ ਆਪ ਨੂੰ ਕੁੱਟਣ ਮਾਰਨ ਵੀ ਲੱਗ ਗਈ ਸੀਗੀ, ਥੱਪੜ ਮਾਰਦੀ ਸੀ ਆਪਦੇ ਮੁੱਕੀਆਂ, ਮੇਰਾ ਮੂੰਹ ਕਿੰਨੇ ਕਿੰਨੇ ਦਿਨ ਦੁਖਦਾ ਰਹਿਣਾ। ਮੈਨੂੰ ਚਾਰ ਪੰਜ ਦਿਨ ਹੋਇਆ ਸਿਮਰਨ ਕਰਦੀ ਨੂੰ, ਵਿੱਚ ਇੰਨੀ ਸਹਿਜ ਸ਼ਾਂਤੀ ਆਈ ਆ, ਜਿੰਨੇ ਮੇਰੇ ਰਿਸ਼ਤੇ ਖਰਾਬ ਸੀ ਸਾਰੇ ਸੁਧਰ ਰਹੇ ਆ ਤੇ ਮਤਲਬ ਸਾਰਾ ਕੁਝ ਸੈੱਟ ਹੋ ਰਿਹਾ। ਸਿਰਫ ਦੋ ਤਿੰਨ ਦਿਨ ਹੋਏ ਮੈਨੂੰ ਸਿਮਰਨ ਕਰਦੀ ਨੂੰ, ਨਹੀਂ ਮੈਨੂੰ ਚੌਦਾਂ ਸਾਲ ਹੋ ਗਏ ਸੀਗੇ ਅੰਮ੍ਰਿਤ ਛਕੇ ਨੂੰ। ਕੇਸਕੀ ਤਾਂ ਨਹੀਂ ਮੈਂ ਬੰਨ੍ਹਦੀ ਸੀਗੀ, ਜਪਜੀ ਸਾਹਿਬ ਦੇ ਇੰਨੇ ਇੰਨੇ ਪਾਠ ਕਰਨੇ, ਚੌਪਈ ਸਾਹਿਬ ਦੇ, ਸੁਖਮਨੀ ਸਾਹਿਬ ਦੇ, ਬਸ ਜੀ ਪੱਚੀ ਕਰ ਲਏ, ਪੰਜਾਹ ਕਰ ਲਏ, ਇੱਦਾਂ ਪਾਠ ਕਰੀ ਜਾਣੇ, ਪਰ ਕੋਈ ਫਰਕ ਨਹੀਂ ਪਿਆ ਸੀ, ਜੀਵਨ 'ਚ ਕੋਈ ਚੇਂਜ ਨਹੀਂ ਆਇਆ ਸੀਗਾ। ਪਰ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੀ ਇੰਨੀ ਉੱਚੀ ਸੁੱਚੀ ਸੰਗਤ ਸਾਰੇ ਗਰੁੱਪਾਂ ਦੇ ਵਿੱਚ ਮਿਲੀ ਆ ਕਿ ਮੇਰੀ ਸਾਰਾ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ, ਮਤਲਬ ਚਾਰ ਦਿਨ ਦੇ ਵਿੱਚ ਹੀ ਮੇਰੀ ਡਿਪਰੈਸ਼ਨ ਦੀ ਕੋਈ ਦਵਾਈ ਨਹੀਂ, ਇੰਨੀ ਮੈਨੂੰ ਸ਼ਾਂਤੀ, ਸਕੂਨ, ਸਹਿਜ ਆ ਬਹੁਤ ਜ਼ਿਆਦਾ ਵੀ ਸਾਰਾ ਕੁਛ ਖਤਮ ਹੋ ਰਿਹਾ। ਮੇਰੇ ਐਡੇ ਐਡੇ ਦਿਮਾਗ ਦੇ ਵਿੱਚ ਜਿਵੇਂ ਨਾ ਛਾਲੇ ਹੋਣ ਲੱਗ ਗਏ ਸੀਗੇ, ਐਡੀ ਵੱਡੀ ਕਿਰਪਾ ਹੋਈ ਆ। ਸਿਰਫ ਕੋਈ ਇੰਨਾ ਜ਼ਿਆਦਾ ਨਹੀਂ, ਮੈਂ ਸਿਰਫ ਦੋ ਦਿਨ ਹੋਇਆ ਸਿਮਰਨ ਬੈਠ ਕੇ ਕਰਦੀ ਨੂੰ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਣ ਲੱਗ ਗਈ। ਗੁਰਦੁਆਰਾ ਮੈਂ ਪਹਿਲਾਂ ਵੀ ਜਾਂਦੀ ਸੀ, ਬਟ ਹੁਣ ਵਾਹਿਗੁਰੂ ਸਿਮਰਨ ਕਰਦੀ ਹਾਂ ਉੱਥੇ ਹੈ ਨਾ, ਤੇ ਵੀ ਬਹੁਤ ਫਰਕ ਪਿਆ ਮੈਨੂੰ। ਅੱਗੇ ਹੋਰ ਮਾਰਗ ਦਿਖਾਈਓ ਤੁਸੀਂ, ਰੱਬੀ ਰੂਹਾਂ ਹੋ ਸਾਰੀਆਂ ਹੈ ਨਾ, ਜੋ ਵਾਹਿਗੁਰੂ ਇੰਨੀ ਉੱਚੀ ਸੁੱਚੀ ਸੰਗਤ ਦਿੱਤੀ ਆ ਤੇ ਮੇਰੇ ਬਹੁਤ ਦੁੱਖ ਦੂਰ ਹੋ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।